ਪੁਲਿਸ ਦੀ ਪਰਮਿਸ਼ਨ ਲੈ ਕੇ ਆ ਸਕਦਾ। ਉਹ ਕੋਰਟ ਦੀ ਪਰਮਿਸ਼ਨ ਲਓ। ਉਹ ਪੁਲਿਸ ਸਿਰਫ ਪੁਲਿਸ ਦੀ ਪਰਮਿਸ਼ਨ ਲੈਣੀ, ਮੈਂ ਤਾਂ ਆਪਦੀ ਵਾਈਫ ਨੂੰ ਮਿਲਣ ਜਾਣਾ। ਉਹ ਪੁਲਿਸ ਨੇ ਇੱਕ ਨਾ ਰਿਟਨ ਫਾਰਮ ਦੇ ਦੇਣਾ ਪੇਪਰ। ਹਾਂਜੀ। ਉਹ ਕੁੜੀਆਂ ਨੇ ਇਹਦਾ ਕੁਛ ਨਹੀਂ ਕਰ ਸਕਦੇ, ਕੋਈ ਇੱਥੇ ਗੁੱਸਾ ਨਹੀਂ, ਕੋਈ ਜੋ ਇਹਨਾਂ ਦੀ ਦੋਹਾਂ ਦੀ। ਅੱਛਾ, ਲੜਕਾ ਵੀ ਲੈ ਸਕਦਾ? ਲੜਕਾ ਲੈ ਸਕਦਾ।
ਹਾਂਜੀ, ਬੇਟੀ ਨਾਲ ਗੱਲ ਕਰੋ। ਉਹ ਕਹਿੰਦੀ ਦਿਲ ਸਾਫ਼ ਕਰਕੇ ਲੜਕੇ ਦਾ ਨੰਬਰ ਨਹੀਂ ਦੇਣਾ, ਅਸੀਂ ਆਣ ਕੇ ਦੋ ਘੰਟੇ ਗੱਲ ਕਰਾ ਦਿੰਦੇ ਹਾਂ। ਵੀ ਗੱਲ ਹੈ ਵੀ ਤੇਰੇ ਫੈਸਲੇ ਦਾ ਹੀ ਦਿੱਤਾ ਨੰਬਰ। ਇਹ ਹੁਸ਼ਿਆਰੀ ਨਹੀਂ ਚੱਲਣੀ। ਹਾਂ।
ਅੱਜ ਅਸੀਂ ਪਹੁੰਚੇ ਹਾਂ N R I ਥਾਣਾ, ਜਿੱਥੇ ਸਾਡੇ ਨਾਲ ਜੁੜੇ ਹਨ ਤੇ ਪ੍ਰਧਾਨ ਮਹਿੰਦਰ ਸਿੰਘ ਜੀ ਬਲੇਰ, ਜਿੱਥੇ ਇੱਕ ਲੜਕੀ ਦੇ N R I ਲੜਕੀ ਦੇ ਝਗੜੇ ਨੂੰ ਲੈ ਕੇ ਕਰਦੇ ਹਾਂ ਉਹਨਾਂ ਦੇ ਨਾਲ ਗੱਲਬਾਤ ਔਰ ਪੁੱਛਦੇ ਹਾਂ ਕੀ ਇਹ ਮਸਲਾ। ਹਾਂਜੀ ਬਲੇਰ ਸਾਹਿਬ, ਅੱਜ ਕਿਸ ਸੰਬੰਧ ਵਿੱਚ ਅਸੀਂ ਤੁਸੀਂ ਇਸ ਥਾਣੇ ਵਿੱਚ ਪਹੁੰਚੇ?
ਸਭ ਤੋਂ ਪਹਿਲੇ ਜੈ ਭੀਮ, ਜੈ ਭਾਰਤ। ਮੈਂ ਡੈਮੋਕ੍ਰੇਟਿਕ ਭਾਰਤੀ ਲੋਕ ਦਲ ਵੱਲੋਂ ਔਰ ਆਗੂ ਸੀਨੀਅਰ ਸਾਡੀ ਸਮੇਤ ਪਾਰਟੀ ਦੀ ਟੀਮ ਪਹੁੰਚੀ N R I ਥਾਣੇ ਦੇ ਵਿੱਚ। ਪਿੰਡ ਬਲੇਰ ਖਾਨਪੁਰ ਦਾ ਇਹ ਮਾਮਲਾ, ਇੱਕ ਬੇਟੀ ਆ ਸੁਨੀਤਾ ਬਾਲਾ, ਜੋਗਾ ਸਿੰਘ ਫਾਦਰ ਜੀ, ਤੇ ਉਹ ਲੜਕੀ ਨੂੰ ਔਰ ਮੈਰਿਜ ਕਰਾ ਕੇ ਲੜਕੇ ਨੇ ਉਸ ਬੇਟੀ ਨੂੰ, ਬੇਟੀ ਨੇ ਇਟਲੀ ਸੱਦਿਆ, ਇਟਲੀ ਦੇ ਪੇਪਰ ਭਰ ਕੇ ਪੱਕਾ ਕਰਾਇਆ ਇੱਕ ਸਾਲ ਮੈਰਿਜ ਤੋਂ ਬਾਅਦ। ਉਸ ਤੋਂ ਬਾਅਦ ਇੰਗਲੈਂਡ ਦੇ ਵਿੱਚ ਉਹਨੂੰ ਸੈੱਟ ਕੀਤਾ ਔਰ ਲੜਕਾ ਤੇ ਲੜਕੇ ਦੀ ਮਾਤਾ ਤੇ ਲੜਕੇ ਦਾ ਪਿਤਾ ਲੜਕੀ ਨੂੰ ਇੰਨਾ ਕੁ ਪਰੇਸ਼ਾਨ ਕੀਤਾ, ਮੰਗ ਰੱਖੀ ਗਈ ਵੀ ਸ਼ਾਦੀ ਤੋਂ ਬਾਅਦ ਪੰਜਾਂ ਦਸਾਂ ਦਿਨਾਂ ਬਾਅਦ ਹੀ ਕਾਰ ਦੀ ਮੰਗ ਰੱਖੀ ਗਈ। ਉਸ ਤੋਂ ਬਾਅਦ ਇਟਲੀ ਜਾ ਕੇ, ਇੰਗਲੈਂਡ ਜਾ ਕੇ ਝਗੜਾ ਪਾ ਲਿਆ, ਇਹਨਾਂ ਦੀ ਕੋਠੀ ਦੀ ਮੰਗ ਰੱਖੀ ਗਈ ਔਰ ਇੰਨੇ ਕੁ ਨਸ਼ੇ ਕਰਕੇ ਪਰੇਸ਼ਾਨ ਬੇਟੀ ਨੂੰ ਕਰ ਦਿੱਤਾ, ਜਿਹਨੂੰ N R I Kapurthala N R I ਥਾਣਾ ਐਸ ਐਚ ਓ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ। ਅੱਜ ਦੋਨੇ ਪਾਰਟੀਆਂ ਸੱਦੀਆਂ ਸੀਗੀਆਂ ਤੇ ਮੈਂ ਮੀਡੀਆ ਦਾ ਧੰਨਵਾਦ ਕਰਦਾ, ਜੀ ਨਿਊਜ਼ ਦਾ, ਸਾਰਿਆਂ ਦਾ, ਡਾਕਟਰ ਅੰਬੇਦਕਰ ਜੀ ਦਾ ਚੈਨਲ ਦਾ। ਇਹਨਾਂ ਨੇ ਉਸ ਪਰਿਵਾਰ ਕੋਲੋਂ ਵੀ ਬਿਆਨ ਲੈਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਬਿਆਨ ਨਹੀਂ ਦਿੱਤਾ ਤਾਂ ਆਪਣੀਆਂ ਗੱਡੀਆਂ ਲੈ ਕੇ, ਮੋਟਰਸਾਈਕਲ ਲੈ ਕੇ ਭੱਜ ਗਏ।
ਬਲੇਰ ਸਾਹਿਬ, ਇਹ ਜਿਹੜੀ ਲੜਕੀ ਦਾ ਝਗੜਾ ਵਾ, ਇਹ ਕਿੰਨੇ ਚਿਰ ਤੋਂ ਇਟਲੀ ਰਹਿ ਰਹੀ ਸੀਗੀ?
ਇਹ ਇਟਲੀ ਬਹੁਤ ਚਿਰ ਬਚਪਨ ਤੋਂ ਹੀ ਰਹਿ ਰਹੇ ਸੀਗੇ ਔਰ ਇਸ ਲੜਕੀ ਦੀ ਜਦੋਂ ਸ਼ਾਦੀ ਹੋਈ ਆ ਤਾਂ ਇੱਕ ਸਾਲ ਬਾਅਦ ਲੜਕੇ ਨੂੰ ਇਟਲੀ ਮੰਗਾਇਆ ਗਿਆ। ਉਸ ਦਾ ਇੱਕ ਬੇਟਾ, ਇੱਕ ਸਾਲ ਦੋ ਮਹੀਨੇ ਦਾ ਬੇਟਾ ਆ, ਜਿਹਨੇ ਉਸ ਬੇਟੇ ਦੀ ਵੀ ਲੜਕੇ ਨੇ ਪਰਵਾਹ ਨਹੀਂ ਕੀਤੀ। ਇੰਗਲੈਂਡ 'ਚ ਵੀ ਪਤਾ ਲੱਗਾ ਸੂਤਰਾਂ ਤੋਂ ਵੀ ਇਹ ਨਸ਼ੇ ਕਰਕੇ ਤੇ ਕੁੱਟਮਾਰ ਕਰਦਾ। ਅਸੀਂ ਮੰਗ ਰੱਖੀ ਆ, ਅੱਗੇ ਵੀ ਇੱਕ ਦਿਨ ਆਏ ਸੀਗੇ ਪਹਿਲੋਂ ਐਨ ਆਰ I ਥਾਣੇ ਦੇ ਵਿੱਚ, ਇੰਸਪੈਕਟਰ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀਗਾ ਵੀ ਜੋ ਜਾਂ ਬਣਦੀ ਬਲੇਰ ਸਾਹਿਬ ਉਹ ਬਣਦੀ ਕਾਰਵਾਈ ਕਰਾਂਗੇ। ਅੱਜ ਲੇਕਿਨ ਸਾਨੂੰ ਦੋਨਾਂ ਧਿਰਾਂ ਨੂੰ ਸੱਦਿਆ, ਜਿਹਦੇ ਵਿੱਚ ਲੜਕੀ ਕੋਲ ਰਿਕਾਰਡਿੰਗਾਂ ਆ, ਲੜਕੀ ਦੀ ਲੜਕੇ ਦੀ ਮਾਤਾ ਜਿਹੜੀ ਆ ਉਹ ਲੜਕੀ ਤੋਂ ਮੰਗ ਰੱਖਦੀ ਵੀ ਤੀਹ ਹਜ਼ਾਰ ਰੁਪਈਆ ਮੁੰਡਾ ਸਾਡਾ ਕਮਾਵੇ ਨਾ ਕਮਾਵੇ, ਲੇਕਿਨ ਤੂੰ ਤੀਹ ਹਜ਼ਾਰ ਰੁਪਈਆ ਸਾਨੂੰ ਭੇਜਣਾ। ਲੜਕੀ ਇੰਨੀ ਕੁ ਉੱਥੇ ਪਰੇਸ਼ਾਨ ਹੈ ਤੇ ਲੜਕਾ ਲੜਕੀ ਨੂੰ ਤਾਂ ਆਪਣੇ ਬੇਟੇ ਨੂੰ ਛੱਡ ਕੇ ਇਸ ਟਾਈਮ ਇੰਗਲੈਂਡ ਦੇ ਵਿੱਚ ਫਰਾਰ ਆ। ਮੈਂ ਲੋਕਾਂ ਤੱਕ ਵੀ ਮੰਗ ਮੰਗਣੀ ਚਾਹੁੰਦਾ, ਆਪਣੀ ਗੱਲ ਰੱਖਣੀ ਚਾਹੁੰਦਾ, ਜਿਹੜੇ ਲੋਕ ਇਦਾਂ ਦੇ ਆ ਲੜਕੀਆਂ ਨੂੰ ਝਾਂਸੇ 'ਚ ਲੈ ਕੇ ਵਿਆਹ ਕਰਕੇ ਔਰ ਆਪ ਪੱਕੇ ਹੋ ਕੇ ਤੇ ਜਿਹੜੇ ਲੜਕੀਆਂ ਨੂੰ ਛੱਡ ਕੇ ਲੜਕੇ ਭੱਜ ਜਾਂਦੇ ਆ, ਤੇ ਇਦਾਂ ਦੇ ਮੈਂ ਮਾਮਲੇ ਨੂੰ ਇੰਸਪੈਕਟਰ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ, ਇੱਥੇ ਦੇ ਅਧਿਕਾਰੀ ਐਮਐਲਏ ਸਾਹਿਬ ਰਾਣਾ ਜੀ ਨੂੰ ਅਪੀਲ ਕਰਦਾ ਵੀ ਜਿਹੜੇ ਇਦਾਂ ਦੇ ਲੋਕ ਉਹਨਾਂ ਨੂੰ ਚੰਗੀ ਤਰ੍ਹਾਂ ਉਸ ਪਰਿਵਾਰ ਨੂੰ ਨੱਥ ਪਾਈ ਜਾਵੇ। ਮੇਰੇ ਸੁਣਨ ਦੇ ਵਿੱਚ ਆਇਆ ਸੀ ਇਹਨਾਂ ਨੇ ਇਹ ਵੀ ਧਮਕੀ ਦਿੱਤੀ ਆ ਵੀ ਅਸੀਂ ਰਾਣਾ ਜੀ ਦੇ ਖਾਸ ਬੰਦੇ ਆ। ਮੈਂ ਮੀਡੀਆ ਦੇ ਥਰੂ ਸਰਦਾਰ ਗੁਰਦੀਪ ਸਿੰਘ ਰਾਣਾ ਜੀ ਨੂੰ ਦੱਸਣਾ ਚਾਹੁੰਦਾ ਵੀ ਰਾਣਾ ਜੀ ਕੱਲੀਆਂ ਇਹਨਾਂ ਦੀਆਂ ਵੋਟਾਂ ਨਾਲ ਨਹੀਂ ਬਣੇ। ਪਿੰਡ ਬਲੇਰ ਖਾਨਪੁਰ ਦੇ ਵਿੱਚ ਅਸੀਂ ਹਰ ਵਾਰੀ ਰਾਣਾ ਜੀ ਨੂੰ ਜਿਤਾ ਕੇ ਤੋਰਿਆ। ਮੈਂ ਦੱਸਣਾ ਚਾਹੁੰਦਾ ਮਹਿੰਦਰ ਸਿੰਘ ਬਲੇਰ ਡੈਮੋਕ੍ਰੈਟਿਕ ਭਾਰਤੀ ਸਮਾਜ ਪਾਰਟੀ ਵੱਲੋਂ ਪਹਿਲੇ ਸਾਡਾ ਇਸ ਪਾਰਟੀ ਦਾ ਕਾਂਗਰਸ ਦਾ ਸਮਰਥਕ ਰਿਹਾ। ਰਾਣਾ ਜੀ ਸਾਡੀ ਸਾਰੇ ਸੰਯੋਗ ਲੋਕਾਂ ਦੀ ਸੰਯੋਗ ਨਾਲ ਐਮਐਲਏ ਬਣਦੇ ਆਏ ਆ ਤੇ ਅਸੀਂ ਚਾਹੁੰਦੇ ਰਾਣਾ ਜੀ ਨੂੰ ਕਹਿਣਾ ਚਾਹੁੰਦੇ ਆ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਾਈ ਜਾਵੇ। ਅਗਲਾ ਸਵਾਲ।
ਇਹ ਜਿਹੜੀ ਲੜਕੀ ਆ ਸਿਟੀਜ਼ਨ ਸੀਗੀ ਤੇ ਇਹਦੇ ਜਿਹੜਾ ਸਹੁਰਾ ਪਰਿਵਾਰ ਆ, ਭਰੋਸੇਯੋਗ ਸੂਤਰਾਂ ਪਤਾ ਲੱਗਾ ਵੀ ਇੱਥੇ ਵੀ ਇਹਨਾਂ ਦੀ ਕੋਈ ਪ੍ਰਾਪਰਟੀ ਹੈਗੀ ਲੜਕੀ ਦੀ, ਉਹ ਵੀ ਮੰਗ ਕਰ ਰਹੇ ਆ। ਕੀ ਕਹੋ?
ਹਾਂਜੀ, ਇਹਨਾਂ ਦੀ ਕੋਠੀ ਇੱਕ ਹੈਗੀ ਆ ਜੀ ਦਸ ਮਰਲੇ ਦੇ ਵਿੱਚ, ਉਹ ਕੋਠੀ ਦੀ ਮੰਗ ਕੀਤੀ ਸੀ ਲੜਕੇ ਨੇ ਵੀ ਜੇ ਤੁਸੀਂ ਮੈਨੂੰ ਕਾਰ ਨਹੀਂ ਦਿੱਤੀ ਤੇ ਮੈਨੂੰ ਉਹ ਕੋਠੀ ਨਾ ਲਵਾਈ ਜਾਵੇ।
ਪੰਜਾਬ ਦੇ ਡੀਜੀਪੀ ਸਾਹਿਬ ਕੋਲੋਂ, ਪੁਲਿਸ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਨੀ ਚਾਹੁੰਦੇ ਹੋ?
ਮੈਂ ਡੀਜੀਪੀ ਸਾਹਿਬ ਨੂੰ ਮੈਂ ਆਪਣੀ ਤਰਫ ਵੱਲੋਂ, ਆਪਣੀ ਪਾਰਟੀ ਤਰਫ ਵੱਲੋਂ ਤੇ ਮੀਡੀਆ ਤਰਫ ਵੱਲੋਂ ਮੈਂ ਅਪੀਲ ਕਰਦਾ, ਜਿਹੜੇ ਇਦਾਂ ਦੇ ਬੱਚੇ ਆ ਉਹਨਾਂ ਨੂੰ ਸਖਤ ਤੋਂ ਸਖਤ, ਉਹਦੇ ਮਾਤਾ ਪਿਤਾ ਨੂੰ ਤੇ ਉਸ ਲੜਕੇ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਪੁਲਿਸ ਪ੍ਰਸ਼ਾਸਨ ਤੋਂ ਮੈਂ ਇਹੀ ਮੰਗ ਕਰਦਾ। ਜੈ ਭੀਮ, ਜੈ ਭਾਰਤ।
ਧੰਨਵਾਦ।
ਇੱਧਰ ਵੇਖੋ।
ਦੁਬਾਰਾ ਬੋਲੋ।
ਕੀ ਨਾਮ ਜੀ ਆਪਣਾ? ਮਾਤਾ ਜੀ, ਕੀ ਮਸਲਾ ਮਾਤਾ ਜੀ ਇਹ ਸਾਰਾ?
ਬਲਬੀਰ ਕੌਰ ਬੋਲਦੇ। ਮਸਲਾ ਇਹ ਆ ਭਾਜੀ, ਆਪਣਾ ਮੁੰਡੇ ਨੂੰ ਇਹਨੇ ਕੁੜੀ ਨੇ ਸਾਡੀ ਨੇ ਇੰਗਲੈਂਡ 'ਚ ਰਹਿੰਦੀ ਸੀ, ਪੱਕਾ ਕਰ ਦਿੱਤਾ ਤੇ ਉਹ ਆਪ ਭੱਜ ਗਿਆ ਮੁੰਡਾ ਧੋਖਾ ਦੇ ਕੇ।
ਹੂੰ।
ਛੋਟਾ ਜਿਹਾ ਬੇਬੀ ਹੈ,
ਛੋਟਾ ਜਿਹਾ ਉਹਦਾ ਬੇਬੀ ਆ।
ਕਿੰਨੇ ਚਿਰ ਦਾ ਬੱਚਾ ਹੈ?
ਬੱਚਾ ਡੇਢ ਕੁ ਸਾਲ ਦਾ ਜੀ।
ਨਹੀਂ, ਇੱਕ ਸਾਲ ਦੋ ਮਹੀਨੇ।
ਅੱਛਾ, ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ। ਹੁਣ ਮੰਗ ਕਰਦੇ ਆ ਜੀ, ਇਹੋ ਦੁਖੀ ਕਰਦੇ ਆ ਤੇ ਕਾਰਵਾਈ ਅਸੀਂ ਕੀਤੀ ਇਹਨੇ।
ਕਾਰਵਾਈ
ਹਾਂ।
ਮੁੰਡੇ ਦੇ ਖਿਲਾਫ ਕੀ ਕਾਰਵਾਈ ਚਾਹੁੰਦੇ ਹੋ?
ਤੇ ਸਖਤ ਤੋਂ ਸਖਤ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਮੰਗਦੇ ਹਾਂ।
ਹਾਂਜੀ, ਅਸੀਂ ਇਨਸਾਫ ਦਿਵਾਇਆ ਜਾਵੇ।
ਧੰਨਵਾਦ।
ਹਾਂਜੀ।
ਪ੍ਰਧਾਨ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਮੰਗਤ ਮੰਗਤਰਾਮ ਕਲਿਆਣ, ਡੈਮੋਕ੍ਰੇਟਿਕ ਭਾਰਤੀ ਲੋਕ ਦਲ ਦਾ ਮੈਂ ਨੈਸ਼ਨਲ ਸਕੱਤਰ। ਅੱਜ ਸਾਡੇ ਪਰਿਵਾਰਾਂ 'ਤੇ, ਸਾਡੇ ਬੱਚਿਆਂ 'ਤੇ ਦੁੱਖ ਭੀੜ ਪਈ ਆ ਅਤੇ ਉਹ ਜਿਹੜੇ ਦੋਸ਼ੀ ਆ, ਇੰਗਲੈਂਡ ਦੇ ਵਿੱਚ ਮੁੰਡਾ ਆ ਅਤੇ ਸਾਡੀ ਕੁੜੀ ਨੂੰ ਉੱਥੇ ਦੋ ਤਿੰਨ ਮਹੀਨਿਆਂ ਤੋਂ ਵੱਖ ਕਰਕੇ, ਤੰਗ ਪਰੇਸ਼ਾਨ ਕਰਕੇ ਆਪ ਇੰਗਲੈਂਡ ਵਿੱਚ ਬੈਠਾ ਆ, ਨਸ਼ੇ ਪੱਤੇ ਕਰਦਾ ਆ।
ਤੰਗ
ਛੋਟੀ ਬੱਚੇ ਨੂੰ ਬਾਰਾਂ ਮਹੀ ਇੱਕ ਸਾਲ ਅਤੇ ਦੋ ਮਹੀਨਿਆਂ ਦਾ ਬੱਚਾ ਆ, ਗੁੜੀਆ ਸੰਭਾਲ ਰਹੀ ਆ ਉਹਨੂੰ। ਪਰ ਅਸੀਂ ਇਹ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ, ਅਫਸਰਾਂ ਤੋਂ ਵੀ ਇਹਦੇ ਉੱਤੇ ਸਖਤ ਕਾਨੂੰਨੀ ਕਾਰਵਾਈ ਮੁੰਡੇ 'ਤੇ, ਮੁੰਡੇ ਦੇ ਪਰਿਵਾਰ 'ਤੇ ਕੀਤੀ ਜਾਵੇ। ਜੈ।
ਮੁੰਡੇ ਦਾ ਜਿਹੜਾ ਪਰਿਵਾਰ ਆ ਉਹ ਇੱਥੇ ਆ ਤੇ ਇੰਗਲੈਂਡ 'ਚ ਆ?
ਮੁੰਡੇ ਦਾ ਪਰਿਵਾਰ ਜਿਹੜਾ ਜੀ ਇੱਥੇ ਹੀ ਆ ਅਤੇ ਆਪ ਮੁੰਡਾ ਬਾਹਰ ਆ ਜੀ।
ਇੱਥੇ ਆ ਮੁੰਡਾ
ਉਹਨਾਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੋ ਵੀ ਉਹਨਾਂ ਨੇ ਕੋਠੀ ਦੀ ਮੰਗ ਕੀਤੀ ਆ, ਉਹਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਾਡੀ।
ਇੰਨੀ ਗੱਲ ਕਹਿੰਦਾ। ਜੈ ਭੀਮ, ਜੈ ਭਾਰਤ।